ਇਧਰ ਮਾਮੂ ਤੇ ਗੁਰਵਰ ਖੇਡਣ ਡੇ ਆ।
ਨੀਸ਼ੂ
ਉਧਰ ਮੰਮਾ ਨੂੰ ਪਤਾ ਨਹੀਂ ਕੀ ਹੋ ਗਿਆ, ਮੰਮਾ ਕੱਲੇ ਉੱਤੇ ਜਾ ਕੇ ਖਲੋ ਗਏ।
ਤੇ ਨੀਸ਼ੂ
ਉੱਤੇ ਮੋਰ ਬੈਠਾ ਆ, ਉਹ ਦੇਖੋ ਟੋਪ ਤੇ ਦਿਖ ਰਿਹਾ ਨਾ ਤੁਹਾਨੂੰ ਉਹ ਉੱਥੇ।
ਨੀਸ਼ੂ ਕਿਹਦਾ ਘਰ ਵਾ?
ਤੇ ਮੰਮਾ ਨੂੰ ਮੈਂ ਦੱਸਣਾ ਨਹੀਂ ਮੈਂ ਚੱਲੀ ਮੰਮਾ ਤੇ ਲਾਗੇ, ਮੰਮਾ ਨੇ ਦੇਖ ਲੈਣਾ। ਕੱਲੇ ਕੀ ਕਰਨ ਡੇ ਗੇ?
ਪੰਜ ਛੇ ਟਿੱਕੀਆਂ ਡਿੱਗੀਆਂ ਉੱਥੇ ਪਾਣੀ ਵਿੱਚ ਪਰ।
ਦੋ ਮੈਂ ਫੜ ਕੇ ਲਿਆਨੀ ਆ।
ਅੱਛਾ, ਨਹੀਂ।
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 ਇਹ ਫੜਿਓ, ਫੜੋ।
ਨਹੀਂ ਨਾ।
ਮੈਂ ਦੇਖਦੀ ਹਾਂ ਕਿੱਥੇ ਆ, ਉਹ ਦਿਖਾ ਦੋ। ਜਿਹੜੇ ਲਾਗੇ ਜੀ ਹੋਈ ਹੈ ਮੈਂ ਫੜ ਲੈਣੀ।
ਐਵੇਂ ਡੁੱਬ ਵੀ ਜਾਣਾ ਈ, ਡੁੱਬ ਜਾਣਾ ਈ।
ਹਾਂ ਮੰਮਾ, ਨਹੀਂ ਦੇਖਦੇ।
ਜਦੋਂ ਮੈਂ ਤੈਨੂੰ ਕਹਿਤਾ।
ਅੱਛਾ, ਹੱਥ ਪਹੁੰਚ ਜਾਣਾ ਮੇਰਾ।
ਨਹੀਂ ਪਹੁੰਚਣਾ ਭੈਣਾ। ਸਮਰੀ, ਇੱਧਰ ਹੋ ਜਾ, ਜੇ ਗਾਂਹ ਗਈ ਨਾ।
ਮੰਮਾ, ਉੱਥੇ ਜਾਣਾ, ਉੱਥੋਂ ਫੜੀ ਜਾਣੀ।
ਨਹੀਂ ਜਾਣਾ, ਨਹੀਂ ਜਾਣਾ, ਨਹੀਂ।
ਵਾਈ?
ਚਿੱਕੜ ਵਾ ਇਹ। ਸਮਰੀ, ਮੈਂ ਤੈਨੂੰ ਕਿਹਾ ਗਾਂਹ ਨਾ ਜਾਈ।
ਇਹਨੂੰ ਫੜੀ।
ਆਪਾਂ ਚੁੱਕਣ ਨਹੀਂ ਆਉਣਾ ਤੈਨੂੰ ਫਿਰ।
ਮੰਮਾ ਯਾਰ, ਉੱਤੇ ਇਹਨੂੰ ਇਹਨੂੰ ਫੜਨ ਦੇ।
ਚੱਲ ਆ ਜਾ। ਇਹਨੂੰ।
ਹੂੰ ਗੰਢੇ ਹੁਣ ਪਾਏ ਆ ਵਿੱਚ, ਗੰਢਾ ਥੋੜਾ।
ਅੱਜ ਆਂਟੀ ਦਾ ਜੀ ਕਰਨ ਡਿਆ ਖੱਟਾ ਖਾਣ ਨੂੰ।
ਮੈਂ ਇਹਨੂੰ ਆਖਿਆ ਤੇ ਪਤਾ ਨੀ ਗਾੜੀ ਕੀ ਆਖਣ ਡਿਆ ਕੰਜਰ। ਹਾਂ।
ਚੱਲ ਹੁਣ ਕਰ। ਵੇਖਣ ਨੂੰ ਕੰਮ ਸੌਖਾ ਹੀ ਲੱਗਣ ਡਿਆ ਈ।
ਰੇੜ ਦੇਣੇ ਆ।
ਜਾਂ ਦੋਵੇਂ ਇਕੱਠੇ ਰੇੜ ਦੇ।
ਤੇ ਇਹ ਕਿਹੜੀ ਖੁਸ਼ੀ ਗੋਲ ਗੱਪੇ ਰੇੜਨ ਦੀ ਖੁਸ਼ੀ ਚ ਹੋਣੇ?
ਆਹੋ, ਅੱਜ ਮਾਰਨਾ ਇਹਨੇ ਸਾਨੂੰ।
ਇਹ ਆਂਦੀ ਵੀ ਮਾਰਨਾ ਵਾ ਤੁਹਾਨੂੰ ਅੱਜ, ਮਾਰ ਦੇਣਾ ਵਾ।
ਹਾਂ,
ਤੇ ਮੈਂ ਇਹਨੂੰ ਭੁੱਖਿਆਂ ਨੂੰ ਨਾ ਮਾਰਿਓ, ਸਾਨੂੰ ਬਹੁਤ ਅੱਗੇ ਤੁਸੀਂ ਕੁਛ ਨਹੀਂ ਦਿੱਤਾ ਖਾਣ ਨੂੰ ਬੁੱਢਿਆਂ ਨੂੰ।
ਜਿੱਦਾਂ ਬੱਕਰੇ ਨੂੰ ਖਵਾਲੀ ਦਾ ਵਾ।
ਆਹੋ, ਤੇ ਹੁਣ ਮੈਂ ਉਹਨੂੰ ਗੋਲ ਗੱਪੇ ਖਵਾ ਦੋ, ਪਰ ਹੁਣ
ਆਏ।
ਹਾਂ
ਕਈਆਂ ਭੈਣ ਭਰਾਵਾਂ ਨੇ ਕਮੈਂਟ ਕਰਨੇ ਵੀ ਆਂਟੀ ਹੱਥ ਨਾਲ ਡਈ ਪਾਉਣ, ਚਿਮਚੇ ਨਾਲ ਨਹੀਂ ਪਾਉਣ ਡਈ ਹੈ ਨਾ ਇਹਦੇ ਵਿੱਚ।
ਹਾਂ, ਨਹੀਂ ਧੋਤੇ ਹੱਥ।
ਹੱਥ ਮੈਂ ਸਾਬਣ ਨਾਲ ਧੋਤੇ ਵਧੀਆ ਕਰਕੇ।
ਤੇ ਉਹ ਵੀ ਹੱਥ ਨਹੀਂ ਪਾਉਂਦੇ ਯਾਰ, ਉਹ ਕਰਨਾ ਪਾਉਂਦੇ।
ਕਿਸੇ ਕਿਸੇ ਵੀ ਤਰੀਕੇ ਨਾਲ ਨਹੀਂ ਹੈਗਾ, ਕਿਉਂਕਿ ਹੱਥ ਲਾਉਣਾ ਹੀ ਪੈਣਾ।
ਹੱਥਾਂ ਨਾਲ ਖਾਣੇ ਵੀ ਤੇ ਖਾਣਾ ਹੀ ਆ।
ਤੁਸੀਂ ਪਿਆਜ਼ ਨਿੱਕਾ ਨਿੱਕਾ ਪਿਆਜ਼ ਕੱਟ ਲੈਂਦੀ ਆ, ਤੁਸੀਂ ਨਿੱਕਾ ਨਿੱਕਾ ਪਿਆਜ਼ ਕੱਟ ਕੇ ਪਾਉਂਦੀ ਆ ਪਹਿਲਾਂ ਉਹਦੇ 'ਚ।
ਪਾ ਲਿਆ ਸਾਰੇ ਸ਼ਗਨ ਵਿਹਾਰ ਕਰ ਲਏ ਆ।
ਕੱਟਿਆ। ਬੱਕਰੇ ਦੀ ਤਾਂ ਹੀ ਤੇ ਪਾਪਾ ਕਿਹਾ ਵਾ ਵੀ ਸਵਾਦ ਵੇਖ ਲੈ ਐਵੇਂ।
ਨਹੀਂ ਨਹੀਂ, ਕੋਈ ਨਹੀਂ।
ਤਾਂ ਮੈਂ ਤੁਹਾਨੂੰ ਆਖਿਆ ਸੀ ਖਾ ਲਓ ਗੋਲ ਗੱਪੇ।
ਪਾਪਾ ਨਹੀਂ ਖਾਂਦਾ।
ਨਹੀਂ, ਮੈਂ ਉਦਾਂ ਹੀ ਮਰ ਜੂ ਚੰਗਾ, ਗੋਲ ਗੱਪੇ ਖਾ ਕੇ ਨਹੀਂ ਮਰਨਾ ਮੈਂ।
ਨਹੀਂ, ਗੋਲ ਗੱਪਾ ਸੰਗ ਚ ਫਸਾ ਕੇ ਨਾ ਮਰ ਜਿਓ।
ਮੁੜ ਕੇ ਆਹੋ ਇਹ ਨਾ ਕਿ ਗੋਲ ਗੱਪਾ ਫਸ ਗਿਆ ਇਹਦੇ ਮੂੰਹ 'ਚ।
ਹਾਂ, ਚਲੋ
ਆਹੋ, ਉਹ ਤਾਂ ਗੱਲ ਹੈ ਹੀ ਆ, ਤੇ ਨਾਲੇ ਹੁਣ ਮਰਨਾ ਹੀ ਆ।
ਉਹ ਕਰਾਰੇ ਨਹੀਂ ਨਾ ਬਣਦੇ ਜਿਹੜੇ ਭਾਈਆਂ ਪਾਉਂਦੇ ਇਦਾਂ ਕਰਕੇ।
ਆਪ ਅਸੀਂ ਵਿੱਚ ਕਿੰਨਾ ਕੁਛ ਗੰਢਾ ਮਸਾਲਾ ਕੇ ਪਾਇਆ ਵਾ।
ਉਹ ਇਦਾਂ ਇਦਾਂ ਕਰਕੇ ਪਾਉਂਦੇ ਨੇ, ਇਦਾਂ ਕੱਛਾਂ ਦੇ ਹੱਥ ਦੇ ਕੇ।
ਨਹੀਂ, ਗੋਲ ਗੱਪੇ ਸਵਾਦ ਆਪਣਾ।
ਉਹ ਕਰਾਰੇ ਨਹੀਂ ਬਣਦੇ।
ਹੂੰ ਮੁੜ ਕੇ ਦਾ ਵਿੱਚ ਆ ਜਾਂਦਾ ਨਾ ਕਰਾਰਾ ਪਨ, ਫਰਕ ਤੇ ਪੈਂਦਾ ਹੀ ਆ ਫਿਰ।
ਹੂੰ ਹੂੰ ਆਹੋ। ਮੁੜ ਕੇ ਆਲੂ।
ਜਰਾ ਅਕਲ ਦਾੜਾ ਨੇ ਤਾਂ ਇੰਨੀ ਕੁ ਅਕਲ ਸਿਖਾਈ ਨਾ ਵੀ ਕੋ ਖਾਧਾ ਹੀ ਨਹੀਂ ਜਾਂਦਾ ਜਾਣਾ।
ਖਾਧਾ ਨਹੀਂ ਜਾਂਦਾ।
ਪਰ ਇੱਕ ਗੱਲ
ਹੂੰ
ਬੜੀ
ਹੈਗੀ ਓਦਾਂ,
ਮੂੰਹ ਮੂੰਹ ਨਹੀਂ ਖੁੱਲਦਾ ਉਹਨਾਂ ਨੂੰ ਚੰਗੀ ਤਰ੍ਹਾਂ।
ਹੈ।
ਮਨਜੋਤ ਤੇਰਾ ਬਹੁਤ ਬੀਬਾ ਬੱਚਾ। ਮੈਂ ਕੱਲੀ ਕਾਂਜੀ ਕਿਹਾ ਸੀ, ਮੈਂ ਚੱਲ ਕਾਂਜੀ ਲੈ ਆ ਥੋੜੀ ਜਿਹੀ ਵੀਹਾਂ ਕੁ
ਹੂੰ
ਨਜ਼ਾਰਾ ਆਉਣ ਡਿਆ, ਬਣਾ ਬਣਾ ਰੱਖੀ ਜਾਂਦੇ, ਮੈਂ ਖਾਈ ਜਾਂਦੀ।
ਰੁਪਈਆਂ ਦੀ। ਆਹੋ, ਤੇ ਫਿਰ ਕੀ।
ਏਦਾਂ ਹੀ ਨਜ਼ਾਰਾ ਆਇਆ, ਨਹੀਂ ਤੇ ਆਪ ਬਣਾ ਬਣਾ ਖਾਈਏ ਉਹ ਬੜਾ ਟਾਈਮ ਲੱਗਦਾ।
ਆਹੋ।
ਭੈਣ ਜੀ, ਦਸਾਂ ਦੇ ਤਿੰਨ ਵਾ ਸ਼ਹਿਰਾਂ 'ਚ, ਤੇ ਚਲੋ ਤੁਹਾਨੂੰ ਮੈਂ ਪਿੰਡ 'ਚ ਆਇਆ ਵਾਂ ਤੇ ਪੰਜ ਦੇ ਦਿੰਨਾ।
ਹੂੰ
ਚਲੋ ਠੀਕ ਆ।
ਹਾਂ, ਹੋ ਗਏ, ਤੁਸੀਂ ਨਹੀਂ ਗਿਣੇ, ਹਜ਼ਾਰ ਰੁਪਈਏ ਦੇ
ਕਿੰਨੇ ਹੋ ਗਏ?
ਮੈਂ
ਹੋ ਗਏ ਆ। ਤੇ ਹਜ਼ਾਰ ਪਾਪੜੀ ਨਹੀਂ ਮਿਲਣੀ, ਪਾਪੜੀ ਤੇ ਜੇ ਉੱਥੇ ਜਾਓ ਮੇਰੀ ਦੁਕਾਨ ਤੇ ਜਦੋਂ ਆਓਗੇ, ਪਾਪੜੀ ਉੱਥੇ ਆ।
ਪਾਪੜੀ।
ਉਹਦਾ
ਇਹ ਤੇ ਹੋਮ ਡਿਲੀਵਰੀ ਕੀਤੀ ਆ ਨਾ।
ਆਹੋ, ਇਹ ਹੁਣ ਮੈਂ ਖੁਦ ਆਈ ਆਪ।
ਇਹ ਆਂਟੀ ਕੰਮ ਖੋਲੇ, ਗੋਲ ਬੜਾ ਚੱਲੇ ਜਾਂਦਾ।
ਮੈਂ ਚਲਾ ਸਕਦੀ ਆ ਕਿ ਮੈਂ ਤੇ ਕਹਿੰਨੀ ਆ ਕਿ ਭਾਬੀ ਦਾ ਢਾਬਾ ਮੈਂ ਰੱਖ ਲੈਣਾ ਨਾ ਆਪਣੇ ਹੋਟਲ ਦਾ।
ਹੂੰ ਹੂੰ
ਇਦਾਂ ਕਰੀਏ ਫਿਰ ਵੀਡੀਓ ਕਰੀਏ ਬੰਦ
ਹਾਂ,
ਹੂੰ
ਤੇ ਕ- ਕਰਾਈਏ ਕਰੀਏ ਕੰਮ ਇਹ ਹੀ।
ਨਹੀਂ, ਵੀਡੀਓ ਕਿਉਂ ਬੰਦ ਕਰਨੀ ਆ?
ਰੋਟੀਆਂ ਦਾ ਕਰਿਓ,
ਹੈ
ਹੈ,
ਰੋਟੀਆਂ ਦਾ, ਪਰੌਂਠਿਆਂ ਦਾ।
ਤੰਦੂਰੀ ਤੰਦੂਰੀ ਰੋਟੀ,
ਨਹੀਂ ਨਹੀਂ, ਦੂਜੀਆਂ ਸਿੰਪਲ ਹੀ,
ਆਲੂ ਵਾਲੇ ਪਰੌਂਠੇ
ਆਲੂ ਵਾਲੇ ਪਰੌਂਠੇ।
ਸਿੰਪਲ ਹੀ,
ਹਾਂ,
ਸਿੰਪਲ ਵਾਧੂ ਮੈਂ ਪਕਾਉਣੀ ਆ।
ਪਰ ਪੰਜਾਹ ਰੁਪਈਏ ਦਾ ਨਾ ਲਾਇਓ।
ਨਹੀਂ ਨਹੀਂ, ਘੱਟ ਰੱਖਾਂਗੇ ਫੇਰ ਹੀ ਆਵਾਂਗੇ, ਸਬਸਕ੍ਰਾਈਬਰ ਵੀ ਸਾਡੇ ਭੈਣ ਭਰਾ ਆਉਣਗੇ।
ਕਿਉਂ? ਦਹੀਂ ਦਹੀਂ ਦੁੱਧ ਕਿੰਨਾ? ਸੱਤਰ ਰੁਪਏ ਕਿਲੋ ਦੁੱਧ ਵਾ ਤੇ ਸੌ ਰੁਪਏ ਕਿਲੋ ਦਹੀਂ ਬਣਨਾ।
ਹਾਂ,
ਮੈਂ ਜਾਗ ਲਾ ਕੇ ਬਾਲਾ ਦਵਾ ਕੇ।
ਤੇ ਜਿਸ ਤਰ੍ਹਾਂ ਲੋਕੀ ਸਪਰੇਟੇ ਦਾ ਬਣਾਉਂਦੇ, ਅਸੀਂ ਵੀ ਉਦਾਂ ਬਣਾਵਾਂਗੇ।
ਆਪਾਂ ਦੋ ਨੰਬਰ ਦਾ ਕੰਮ ਨਹੀਂ ਨਾ ਕਰਨਾ,
ਇੱਥੋਂ
ਹੂੰ
ਅਸੀਂ ਕੰਮ ਕਰਨਾ ਸਹੀ।
ਇੱਕ ਨੰਬਰ।
ਜਿੱਦਾਂ ਮੈਂ ਅੱਗੇ ਰਘਬੀਰ ਦੀ ਵੀਡੀਓ 'ਚ ਆਖਿਆ ਵੀ ਚੱਲੀਏ ਰਘਬੀਰ ਦੀ ਹੱਟੀ,
ਹਾਂ
ਹੂੰ
ਤੁਸੀਂ ਹੁਣ ਕਹਿਣਾ ਚੱਲੀਏ ਭਾਬੀ ਦੀ ਹੱਟੀ,
ਹਾਂ
ਹੂੰ
ਸਸਤਾ ਸੌਦਾ ਥੋੜੀ ਖੱਟੀ।
ਮਾਮੀ, ਮੈਂ ਤੇ ਮਾਮੀ ਕਹੂੰਗੀ।
ਚੱਲ ਮਾਮੀ ਦੀ ਹੱਟੀ ਲਿਖ ਦਿਓ, ਰਿਸ਼ਤੇਦਾਰੀ ਬਣ ਜੂਗੀ ਫਿਰ।
ਮਾਮੀ ਦੀ ਹੱਟੀ।
ਫਿਰ ਤਾਂ ਸਾਰੇ ਫਰੀ ਵਾਲੇ ਆਏ ਨੇ ਮਾਮੀ ਦੀ ਹੱਟੀ ਤੇ।
ਨਾ ਨਾ
ਨਹੀਂ, ਇਹ ਬਾਹਰ ਹੀ ਕਹਿ ਦਿਓ ਨਾ ਵੀ ਇਹ ਅੰਦਰ ਵਾਲੀ ਕਿਸੇ ਦੀ ਰਿਸ਼ਤੇਦਾਰਨੀ ਨਹੀਂ ਹੈਗੀ।
ਹੂੰ
ਮੈਂ ਲਿਖ ਦੇਣਾ ਅੱਜ ਨਗਦ ਤੇ ਕੱਲ ਹਜ਼ਾਰ।
ਆਹੋ।
ਨਾ
ਤੇ ਬਾਕੀ ਰਹਿ ਗਏ ਆਲੂ ਘੱਟ
ਨਾ ਕੋਈ
ਗੁੱਸਾ ਗਿੱਲਾ ਕੋਈ ਨਹੀਂਗਾ।
ਤੇ ਉਹ ਨੱਗੀ ਪਾਉਣਾ ਹੀ ਹੁਣ।
ਕੋ- ਕੋਈ ਗੱਲ ਨਹੀਂ।
ਨਹੀਂ, ਬਾੜੀ ਕੀ ਗੱਲ ਹੈਗੀ ਜੇ, ਉਹਨੇ ਭਰ ਭਰ ਗਏ ਆ ਕੁਛ। ਮੈਂ ਆਖਿਆ।
ਲਓ ਜੀ, ਪੈਣ ਡਿਆ ਲੈਂਟਰ, ਮਿੱਟੀ ਵਾਲਾ ਲੈਂਟਰ।
ਕਹਿੰਦੇ ਕਾਂਡੂ ਮੈਂ ਲਿਆ। ਹਾਂ ਯਾਰ, ਕੱਢ ਲਿਆ ਕਰੋ ਵਿੱਚੋਂ ਬੋ। ਮੈਂ ਤਾਂ ਕੱਢ ਆਉਣਾ ਹੱਥ ਨਾਲ। ਤੂੰ ਕੱਢੀ ਲੈ, ਹੱਥ ਨਾਲ ਕੱਢ ਲਾ। ਹੂੰ ਜੀ, ਠੀਕ ਹੈ।
ਹੂੰ
ਹੂੰ ਮਿੱਟੀ ਪੈਣੀ ਹੈ। ਆਹੋ, ਸੁੱਕੀ ਮਿੱਟੀ ਪੈਣੀ, ਸੁੱਕੀ ਮਿੱਟੀ ਪੈਣੀ। ਹਾਂ, ਇਹ ਬਨੇਰਾ ਬੰਨਣਾ ਪੈਣਾ ਫਿਰ। ਆਹੋ, ਬਨੇਰਾ ਬੰਨਣਾ ਹੀ ਆ।
ਇਹ ਪੈਣ ਡਿਆ ਜੀ ਲੈਂਟਰ ਮਿੱਟੀ ਵਾਲਾ।
ਕੱਠੇ ਲਈਆਂ ਲਾਉਣੀਆਂ ਹੋਣੀਆਂ, ਪਿਛਲੀਆਂ ਹੀ ਲਾ ਦਿੰਦੀਆਂ।
ਆਹੋ।
ਮਿਸਤਰੀਆਂ ਨੂੰ ਵਧਾਈ ਹੋਵੇ ਅੱਜ।
ਹਾਂ,
ਪਹਿਲਾਂ ਐਡਵਾਂਸ ਵਿੱਚ।
ਆਹ ਪਾਣੀ ਕਿੱਦਾਂ ਹੋ ਗਿਆ?
ਹੂੰ ਇਹ ਚ ਮੱਛੀਆਂ ਪਾ ਦੋਗੇ?
ਆਹ।
ਤਲਾਬ।
ਬਗਤਾ ਰੱਖ ਲਈਏ।
ਹੈਂ?
ਬਗਤਾ।
ਆਹੋ, ਕੁੱਤਿਆਂ ਨੇ ਖਾ ਜਾਣੀਆਂ ਕਿ ਨਹੀਂ?
ਤੇ ਹੋਰ।
ਬੱਕਰੀਆਂ ਦੀਆਂ ਵੀ ਲਿਆਉਣੀਆਂ ਪੈਣੀਆਂ ਹੁਣ ਤੈਨੂੰ ਜੋੜੀਆਂ ਹੁਣ।
ਹੈਂ?
ਭਲਵਾਨ ਨੂੰ ਆਨਾ ਵਾ।
ਹਾਂ।
ਹੂੰ।
ਮੈਂ ਹੁਣ ਬੱਕਰੀਆਂ ਵੀ ਤੈਨੂੰ ਲਿਆਉਣੀਆਂ ਪੈਣੀਆਂ ਜੋੜੀਆਂ ਦੋ ਚਾਰ।
ਕਿਉਂ?
ਇਸੇ ਵਿੱਚ ਖੜਾ ਨਹੀਂ ਇਹ ਭਗਤਾਂ ਵੀ ਠੀਕ ਆ, ਭਗਤਾਂ ਵੀ ਜਿਹੜੀ ਵਧੀਆ ਭਾਵੇਂ।
ਰਜੋਏ ਵਾਲਾ ਚੱਲ ਪਿਆ ਵਾ?
ਚੱਲ ਪਿਆ, ਉਹ ਤੇ ਬੜੇ ਚਿਰ ਦਾ ਤਿਆਰ ਆ ਤੇ।
ਹੂੰ।
ਹਾਂਜੀ ਹਾਂਜੀ। ਉਹ ਦੂਜੀ ਟਾਈਪ ਤੇ ਕੀਤਾ ਉਹਨਾਂ ਨੇ।
ਉਹ ਨਿੱਕੀ ਇੱਟ ਦਾ।
ਹਾਂ, ਕਿੱਦਾਂ?
ਟੈਲ ਟੈਲ ਦੀ ਮਰਵਾਈ ਜੰਮ ਕੇ ਪਛਾੜ ਨੂੰ।
ਨਿੱਕੀ ਇੱਟ ਦਾ।
ਛੋਟੀ ਟਾਇਰ ਲਾਤੀ।
ਨਿੱਕੀ ਇੱਟ ਵਾ, ਨਿੱਕੀ ਇੱਟ।
ਅੱਛਾ, ਉਹ ਕੀ ਨਾਮ ਸ਼ਾਹੀ ਇੱਟ।
ਨਿੱਕੀ ਇੱਟ ਦਾ ਵਾ।
ਹੂੰ।
ਉਹ ਉਹਨਾਂ ਦਾ ਵਾ ਮਰਜਈਆਂ ਦਾ, ਕਾਦੀਆਂ ਵਾਲਿਆਂ ਦਾ।
ਅੱਛਾ ਅੱਛਾ।
ਉਹ ਉਦਾਂ।
ਬਾਰ ਬਾਰ ਗਿਆ।
ਸਤਿ ਸ੍ਰੀ ਅਕਾਲ ਜੀ। ਕੱਲ ਪਾਈ ਆ ਸੱਤ ਪ੍ਰੀ ਵੈਡਿੰਗ ਹਾਊਸ ਤੇ ਤੇ ਅੱਜ ਪੈ ਗਿਆ ਮੀਂਹ ਤੇ ਮੈਂ ਵੇਖਣ ਆਇਆ ਸੀ ਕਿ ਕੀ ਹਿਸਾਬ ਕਿਤਾਬ ਇੱਥੇ, ਪਰ ਬਚਾਈ ਆ। ਇੱਥੇ ਥੋੜਾ ਜਿਹਾ ਹੈਗਾ ਵਾ ਪੈਪ। ਇਹ ਵੇਖਣਾ ਪੈਣਾ ਇਹਦਾ। ਪੈਪ ਲਾਇਆ ਨਹੀਂ ਜਾਂ ਉਧਰ। ਬਾਕੀ ਵੀ ਸਾਰੇ ਸਹੀ ਆ। ਬਾਬੇ ਦੀ ਕਿਰਪਾ ਹੀ ਹੈ, ਬਾਕੀ ਸਾਰੇ ਇੱਥੋਂ ਥੋੜਾ ਜਿਹਾ।
ਮੰਜੋ ਤੁਹਾਡਾ ਉਹ ਬੜਾ ਇੱਥੇ ਜਿਹੜੀ ਬੂਟੀ ਪੀਣੀ ਦੀ ਭੂਮੀ ਆਵਲਾ।
ਬੂ ਭੂਮੀ ਆ ਲੈਣ।
ਸਾਰਾ ਹੀ ਭੂਮੀ ਆਵਲਾ ਹੀ ਇੱਥੇ। ਰੋਜ਼ ਆ ਜਾ ਕਰੋ ਪੁੱਟ ਕੇ ਖਾਣ।
ਹੂੰ।
ਆਇਓ ਫਿਰ ਪੀਣੀ ਆਵਲਾ।
ਅੱਜ ਕਿਤੇ ਖੜਦੇ ਆ।
ਹੂੰ।
ਉਹ ਵੀ ਹੈਗੀ ਦੂਜੀ ਵੀ ਖਟਮਲ।
ਹੂੰ।
ਆ ਪਾਵਿਆਂ ਦੇ ਡਿਜ਼ਾਈਨ ਵੇਖ ਲਓ।
ਹੂੰ।
ਡੇਢ ਸੌ ਵਾਲੇ ਕਿਹੜੇ?
वो ਜਿਹੜੇ ਰੱਖੇ।
ਉਹ ਪਲੇਨ ਚ।
प्लेन में, डिजाइन में, जो भी है।
ਅੱਛਾ।
ਸਾਰੇ ਡੇਢ ਸੌ ਵਾਲੇ।
ਹੂੰ।
उसकी मजबूती कम रहती है, इनकी मजबूती ज़्यादा रहती है।
ਹੂੰ। ਜਿੱਦਾਂ ਪੌੜੀ ਨੂੰ ਲਾਉਣੀ ਹੋਵੇ।
फिर तो यही लगाओ, क्योंकि उसकी कोई गारंटी नहीं होती कोई मजबूत।
ਹੈਂ? ਉਹ ਜ- ਉਹ ਪੌੜੀ ਵਾਲੇ, ਜੇ ਪੌੜੀ ਬਣਨੀ ਆ ਫਿਰ ਲੈ ਕੇ ਜਾਵਾਂਗੇ ਹਨਾ। ਇਹ ਵਾਲਾ।
क्योंकि थोड़ा महंगा पड़ता है, पर ये पता है, एक साथ में भरते हैं सिंगल पीस,
ਹੂੰ ਹੂੰ।
ਹੂੰ।
तो उसमें पूरा फुल चौक से। वो क्या रहता है, वो अलग अलग बनता है, फिर उसको ज्वाइंट करते हैं, तो उसकी मजबूती नहीं रहती ज़्यादा।
ਹੂੰ। ਹੂੰ।
पर वो बना के रखते हैं कि हाँ भाई, कोई कस्टमर को भाई पसंद है।
ਹਾਂ।
बाकी ज़्यादातर यही चल रहा है।
ਹੂੰ।
ਇਹ ਸਮਾਨ ਉਹਦਾ ਕੀ ਰੇਟ ਵਾ ਉਹ ਜਿਹੜਾ?
बेंच।
ਹਾਂ, ਬੈਂਚ।
और कुर्सी कुर्सी है, पूरा सेट जड़ा है नौ हज़ार रुपये का। ऐसे कली कुर्सी जो है वो ग्यारह सौ रुपये की।
ਉਹ ਜਿਹੜਾ ਗੋਲ ਨਾਲ ਹੀ।
ਤੇ ਜਿਹੜੀਆਂ ਦੂਸਰੀਆਂ ਚੌਰਸ?
कुर्सियाँ वो उधर वो दो हज़ार का पच्चीस सौ है, ये इधर छः फट्टे वाला है, वो चार हज़ार का है।
ਹਾਂ।
इस वो अंडा देखो, एक लगा है, वो पैंतालीस सौ रुपये का है।
ਹੂੰ। ਤੇ ਉਹਨਾਂ ਦੀ ਮਿਣਤੀ ਕਰਾਓ।